ਦੇ ਵਿੱਚ ਗੁਰੂ ਰਾਮਦਾਸ ਨਰਸਿੰਗ ਇੰਸਟੀਚਿਊਟ ਹੁਸ਼ਿਆਰਪੁਰ ਵੱਲੋਂ ਇੱਕ FDP ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੋਨੋਂ ਡਿਸਟ੍ਰਿਕਟਸ ਦੇ ਨਰਸਿੰਗ ਕਾਲਜ ਦੇ ਫੈਕਲਟੀ ਮੈਂਬਰਸ ਪਹੁੰਚੇ ਹੈ। ਇਹਨਾਂ ਦਾ ਮੈਂ ਨਿੱਘਾ ਸਵਾਗਤ ਕਰਦਾ DY ਪਰਿਵਾਰ ਦੇ ਵਿੱਚ ਆਉਣ 'ਤੇ, ਤੇ ਨਾਲ ਹੀ ਬੜੀ ਖੁਸ਼ਕਿਸਮਤੀ ਹੈ ਸਾਡੀ ਕਿ ਸਾਡੇ ਵਿੱਚ ਹੁਸ਼ਿਆਰਪੁਰ ਹਲਕੇ ਦੇ ਮੈਂਬਰ ਆਫ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਜੀ ਤੇ ਸਾਡੇ ਮੰਤਰੀ ਜੀ, ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰਵਜੋਤ ਜੀ ਵੀ ਅੱਜ ਇੱਥੇ ਆਏ। ਇਹਨਾਂ ਦਾ ਵੀ ਮੈਂ ਨਿੱਘਾ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਅੱਜ ਇਸ FDP ਤੋਂ ਜਿਹੜੇ ਪਾਰਟਿਸਪੈਂਟਸ ਹੈ, ਉਹ ਵੀ ਨੌਲੇਜ ਅਟੇਨ ਕਰਨਗੇ ਤੇ ਸਾਨੂੰ ਵੀ ਜਿਹੜੇ ਸਾਡੇ ਇੰਟੈਲੈਕਚੁਅਲ ਪੋਲੀਟੀਸ਼ੀਅਨਸ ਹੈਗੇ, ਇਹਨਾਂ ਤੋਂ ਡੈਫੀਨੇਟਲੀ ਕੁਝ ਵਧੀਆ ਸਿੱਖਣ ਨੂੰ ਮਿਲੇਗਾ। ਧੰਨਵਾਦ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਵਰਕਸ਼ਾਪ ਜਿਹੜੀ ਹੈ ਸਾਡੇ ਪੰਜਾਬ ਸਰਕਾਰ ਵੱਲੋਂ ਕੰਡਕਟ ਕੀਤੀ ਜਾ ਰਹੀ ਹੈ ਔਰ ਇਸ ਵਰਕਸ਼ਾਪ ਦੇ ਤਹਿਤ ਸਾਡੇ ਜਿਹੜੇ ਫੈਕਲਟੀ ਮੈਂਬਰਸ ਨੇ, ਜਿਹੜੀ ਫੈਕਲਟੀ ਹੈ ਨਰਸਿੰਗ ਕਾਲਜਸ ਤੇ ਸਕੂਲਸ ਦੇ ਵਿੱਚ, ਉਹਨਾਂ ਨੂੰ ਰੀਓਰੀਐਂਟੇਸ਼ਨ ਪ੍ਰੋਗਰਾਮਸ ਕੀਤੇ ਜਾਂਦੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਔਰ ਕਰੀਬ ਕਰੀਬ ਦੋ ਵਰਕਸ਼ਾਪ ਜਿਹੜੀਆਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਵੀਰ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹੋ ਚੁੱਕੀਆਂ ਨੇ। ਔਰ ਇਹਨਾਂ ਵਰਕਸ਼ਾਪਸ ਦਾ ਮੈਂ ਸਮਝਦਾ ਕਿ ਸਾਡੇ ਜਿਹੜੀ ਫੈਕਲਟੀ ਹੈ, ਉਹਦਾ ਬਹੁਤ ਵੱਡਾ ਫਾਇਦਾ ਹੈ। ਔਰ ਅੱਜ ਹੁਸ਼ਿਆਰਪੁਰ ਦੇ ਵਿੱਚ ਸਾਡੇ ਹੁਸ਼ਿਆਰਪੁਰ ਤੇ ਨਵੇਂ ਸ਼ਹਿਰ ਤੋਂ ਦੋ ਜਗ੍ਹਾ ਤੋਂ ਜਿਹੜੇ ਫੈਕਲਟੀ ਮੈਂਬਰਸ ਨੇ, ਉਹ ਅੱਜ ਟ੍ਰੇਨਿੰਗ ਦੇ ਲਈ ਉਚੇਚੇ ਤੌਰ 'ਤੇ ਆਏ ਨੇ ਤੇ 5000 ਦੇ ਕਰੀਬ ਟੋਟਲ ਫੈਕਲਟੀ ਮੈਂਬਰਸ ਨੇ ਪੂਰੇ ਪੰਜਾਬ ਦੇ ਵਿੱਚ। ਸੋ ਨਰਸਸ ਜਿਹੜੀਆਂ ਸਾਡੇ ਫੈਕਲਟੀ ਨੇ, ਫੈਕਲਟੀ ਜਿਹੜੀ ਹੈ, ਉਹਨਾਂ ਨੂੰ ਵੇਰੀਅਸ ਐਸਪੈਕਟਸ 'ਤੇ ਬਹੁਤ ਸਾਰੇ ਜਿਸ ਤਰ੍ਹਾਂ ਕਲੀਨਿਕਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹਨਾਂ ਨੂੰ, ਜਿਹੜੀਆਂ ਕੋਈ ਐਗਜ਼ਾਮੀਨੇਸ਼ਨ ਦੇ ਵਿੱਚ ਆਨਸਰ ਸ਼ੀਟਸ ਆ, ਉਹਨਾਂ ਦੀ ਇਵੈਲੂਏਸ਼ਨ ਦੀ ਟ੍ਰੇਨਿੰਗ, ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਐਜ਼ ਸੁਪਰਡੈਂਟਸ, ਐਜ਼ ਇਨਵਿਜੀਲੇਟਰਸ ਕਿਸ ਤਰ੍ਹਾਂ ਕੰਮ ਕਰਨਾ, ਸੋ ਉਹਨਾਂ ਨੂੰ ਵੇਰੀਅਸ ਐਸਪੈਕਟਸ 'ਤੇ ਟ੍ਰੇਨਿੰਗ ਜਿਹੜੀ ਆ ਉਹਨਾਂ ਦੀਆਂ NRTS ਹੈ ਜਾਂ TNAI ਹੈ, ਵੇਰੀਅਸ ਐਸਪੈਕਟਸ 'ਤੇ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ, ਜਿਹੜੀ ਕਿ ਬਹੁਤ ਅੱਛੀ ਗੱਲ ਹੈ, ਕਿਉਂਕਿ ਸਾਡੇ ਜੇ ਟੀਚਰਸ ਜਿਹੜੇ ਉਹ ਅੱਛੇ ਹੋਣਗੇ, ਉਹ ਵੈਲ ਟ੍ਰੇਨਡ ਹੋਣਗੇ, ਸਾਡੀਆਂ ਜਿਹੜੀਆਂ ਬੱਚੀਆਂ ਜਿਹੜੀਆਂ ਪੜ੍ਹ ਰਹੀਆਂ, ਸਾਡੀਆਂ ਜਿਹੜੇ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਵੀ ਜਿਹੜਾ ਮੈਂ ਸਮਝਦਾ ਕਿ ਉਸ ਦੀ ਬਹੁਤ ਵੱਡੀ ਸਹੂਲੀਅਤ ਮਿਲੇਗੀ। ਸੋ ਪੰਜਾਬ ਸਰਕਾਰ ਦੀ ਬਹੁਤ ਸਿਹਤ ਸਹੂਲਤਾਂ ਨੂੰ ਲੈ ਕੇ, ਸਿੱਖਿਆ ਸਿਸਟਮ ਨੂੰ ਲੈ ਕੇ, ਐਜੂਕੇਸ਼ਨ ਸਿਸਟਮ ਨੂੰ ਲੈ ਕੇ ਸਰਕਾਰ ਦੀ ਹਮੇਸ਼ਾ ਇੱਕ ਪਹਿਲ ਕਦਮੀ ਰਹਿੰਦੀ ਹੈ। ਸੋ ਸਿਹਤ ਖੇਤਰ ਦੇ ਵਿੱਚ ਆਪ ਜੀ ਨੂੰ ਪਹਿਲਾਂ ਵੀ ਪਤਾ ਹੈ, ਕਰੀਬ 850 ਤੋਂ ਉੱਪਰ ਜਿਹੜੇ ਸਾਡੇ ਆਮ ਆਦਮੀ ਕਲੀਨਿਕਸ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਔਰ ਸਿਹਤ ਸਹੂਲਤਾਂ ਜਿਹੜੀਆਂ ਬਿਹਤਰੀਨ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਉਸ ਨੂੰ ਬਿਹਤਰੀਨ ਤੋਂ ਬਿਹਤਰੀਨ ਕੀਤਾ ਜਾਵੇ। ਸੋ ਮੈਂ ਅੱਜ ਦੇ ਇਸ ਦਿਹਾੜੇ 'ਤੇ ਸਾਡੇ ਖਾਸ ਤੌਰ ਸਾਡੇ ਪ੍ਰਿੰਸੀਪਲ ਸਾਹਿਬ ਮੇਰੇ ਨਾਲ ਮੌਜੂਦ ਨੇ ਔਰ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਡਾਕਟਰ ਰਵਜੋਤ ਸਿੰਘ ਜੀ, ਉਹ ਅੱਜ ਉਚੇਚੇ ਤੌਰ ਤੇ ਸਾਡੇ ਨਾਲ ਅੱਜ ਚੀਫ ਗੈਸਟ ਨੇ ਔਰ ਮੈਡਮ ਦਵਿੰਦਰ ਕੌਰ ਜੀ ਸਾਡੇ ਬਹੁਤ ਸਤਿਕਾਰਯੋਗ ਨੇ ਤੇ ਬਹੁਤ ਦੇਰ ਤੋਂ ਇਹ ਜਿਹੜਾ ਸਾਡਾ ਇੰਸਟੀਚਿਊਟ ਹੈ, ਮੇਰਾ ਖਿਆਲ 25 ਸਾਲ ਮੈਡਮ ਦੱਸ ਰਹੇ ਸੀ, ਉਹ ਚਲਾ ਰਹੇ ਨੇ। ਬਲਜਿੰਦਰ ਜੀ ਮੇਰੇ ਛੋਟੇ ਵੀਰ, ਉਹ ਵੀ ਉਚੇਚੇ ਤੌਰ ਤੇ ਸਾਡੇ 'ਚ ਮੌਜੂਦ ਨੇ। ਸੋ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਸਾਡੇ ਅੱਜ PNRC ਤੋਂ ਜਿਹੜੇ ਜੁਆਇੰਟ ਡਾਇਰੈਕਟਰ ਨੇ ਤੇ ਜਿਹੜੇ ਜੁਆਇੰਟ ਡਾਇਰੈਕਟਰ ਮੈਡੀਕਲ ਐਜੂਕੇਸ਼ਨ ਨੇ ਤੇ ਨਾਲ ਰਜਿਸਟਰਾਰ ਵੀ ਨੇ, ਉਹ ਵੀ ਉਚੇਚੇ ਤੌਰ ਤੇ ਅੱਜ ਇੱਥੇ ਪਹੁੰਚੇ ਆ। ਸੋ ਉਹਨਾਂ ਦਾ ਵੀ ਧੰਨਵਾਦ ਕਰਦਾ। Thank you very much.
ਹਾਂਜੀ ਡਾਕਟਰ ਸਾਹਿਬ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਸਾਡੇ ਲਈ ਹੁਸ਼ਿਆਰਪੁਰ ਜ਼ਿਲ੍ਹੇ ਲਈ ਬੜੀ ਖੁਸ਼ੀ ਵਾਲੀ ਗੱਲ ਆ ਤੇ ਮਾਣ ਵਾਲੀ ਗੱਲ ਆ ਕਿ ਜਿਹੜੀ ਮੈਡੀਕਲ ਪ੍ਰੋਫੈਸ਼ਨ ਦੀ ਜਾਂ ਕਹਿ ਦੇ ਜਿਹਨੂੰ ਕਿ ਅਸੀਂ ਕਹੀਏ ਕਿ ਆਪਾਂ ਜਿਹੜੀ ਰੀੜ੍ਹ ਦੀ ਹੱਡੀ, ਸਪਾਈਨਲ ਕੋਰਡ ਹੁੰਦੀ, ਸਾਡੇ ਨਰਸਿੰਗ ਦੀ ਜਿਹੜੀ ਐਸੋਸੀਏਸ਼ਨ ਆ, ਉਹਨਾਂ ਵੱਲੋਂ ਫੈਕਲਟੀਜ਼ ਵਾਸਤੇ ਜਿਹੜੀ ਟ੍ਰੇਨਿੰਗ ਵਰਕਸ਼ਾਪ ਦਾ ਪ੍ਰੋਗਰਾਮ ਰੱਖਿਆ ਗਿਆ। ਤੇ ਜਿਸ ਤਰ੍ਹਾਂ ਕਿ ਸਾਨੂੰ ਪਤਾ ਕਿ ਡੇਲੀ ਰੋਜ਼ ਤੇ ਰੋਜ਼ ਨਵੀਂ ਟੈਕਨੀਕਸ, ਨਵੀਂ ਰਿਸਰਚ ਆ ਰਹੀਆਂ ਹੈਗੀਆਂ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਸ ਟੈਕਨੀਕ ਦੇ ਨਾਲ, ਉਸ ਸਮੇਂ ਦੇ ਨਾਲ ਅਸੀਂ ਆਪਾਂ ਚੱਲੀਏ, ਤਾਂ ਕਿ ਜਿਹੜੀ ਸਾਡੀ ਕਲੀਨੀਕਲ ਫੀਲਡ ਆ ਜਾਂ ਐਜੂਕੇਸ਼ਨ ਫੀਲਡ ਆ, ਇਹਦੇ ਵਿੱਚ ਦੋਨੋਂ ਹੀ ਕਲੱਬ ਕਰ ਸਕਦੇ ਆ ਆਪਾਂ। ਹੈਲਥ ਵਿੱਚ ਐਜੂਕੇਸ਼ਨ, ਟੀਚਿੰਗ ਫੈਕਲਟੀ ਜਿਹੜੀ ਆਈ ਹੋਈ ਆ, ਉਹਨੂੰ ਕਿੱਦਾਂ ਅਸੀਂ ਬਿਹਤਰੀਨ ਅਸੀਂ ਬਣਾ ਸਕੀਏ, ਤਾਂ ਕਿ ਜਿਹੜੇ ਸਾਡੇ ਬੱਚੇ ਹੈਗੇ ਨਰਸਿੰਗ ਕਰਦੇ ਨੇ, ਚਾਹੇ ਉਹ ANM ਹੋਵੇ, GNM, ਚਾਹੇ BSc nursing ਹੋਵੇ, ਉਹਨੂੰ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਪੜ੍ਹਾ ਕੇ ਲੇਟੈਸਟ ਟੈਕਨੀਕ, ਲੇਟੈਸਟ ਗਾਈਡੈਂਸ ਨਾਲ ਅਸੀਂ ਆਪਾਂ ਸਮੇਂ ਦੇ ਨਾਲ ਅਸੀਂ ਉਹਨੂੰ ਆਪਾਂ ਮਾਡਰਨ ਕਰੀਏ। ਸੋ ਮੈਂ ਆਈ ਹੋਈ ਸਾਰੀ ਸੰਗਤ ਦਾ, ਮੇਰੇ ਨਾਲ MP ਸਾਹਿਬ ਡਾਕਟਰ ਰਾਜਕੁਮਾਰ ਜੀ, ਸਾਡੇ ਪ੍ਰਿੰਸੀਪਲ ਸਾਹਿਬ DAV college ਤੋਂ ਤੇ ਮੈਡਮ ਦਵਿੰਦਰ ਜੀ ਸਾਡੇ, ਮੈਂ ਕਹੂੰਗਾ ਕਿ ਸਾਡੇ ਮਾਂ ਵਰਗਾ ਜੋ ਇਹਨਾਂ ਦਾ ਰੁਤਬਾ ਹੈਗਾ, ਜਿਨ੍ਹਾਂ ਨੇ 25 ਸਾਲ ਤੋਂ ਹੁਸ਼ਿਆਰਪੁਰ ਵਿੱਚ ਇਹਨਾਂ ਨੇ ਨਾਮ ਕਮਾਇਆ। ਇਕੱਲੇ ਹੁਸ਼ਿਆਰਪੁਰ 'ਚ ਨਹੀਂ, ਆਲੇ ਦੁਆਲੇ ਜ਼ਿਲ੍ਹਿਆਂ ਤੋਂ ਵੀ ਬੱਚਿਆਂ ਨੇ ਕਾਫੀ ਨਰਸਿੰਗ ਕੀਤੀ ਹੈ, ਪੜ੍ਹਾਈ ਕੀਤੀ ਹੈ ਤੇ ਪੰਜਾਬ 'ਚ ਵੀ ਸੇਵਾ ਕੀਤੀ, ਦੇਸ਼ 'ਚ ਵੀ ਸੇਵਾ ਕੀਤੀ ਤੇ ਬਲਕਿ ਬਾਹਰ ਵੀ ਕਈ ਬੱਚੀਆਂ ਮਲਟੀਨੈਸ਼ਨਲ ਕੰਪਨੀਜ਼ ਤੇ ਇੰਟਰਨੈਸ਼ਨਲ ਕੰਟਰੀਜ਼ ਵੀ ਗਈਆਂ ਹੋਈਆਂ ਬਾਹਰ, ਉੱਥੇ ਵੀ ਉਹ ਸੇਵਾ ਕਰ ਰਹੇ ਨੇ। ਸੋ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਸਾਡੇ ਪ੍ਰੈਸ ਵੀਰ ਬਲਜਿੰਦਰ ਸਿੰਘ ਜੀ, ਉਹ ਵੀ ਪਹੁੰਚੇ ਨੇ। ਮੈਂ ਸਭ ਨੂੰ ਜੀ ਆਇਆਂ ਆਖਦਾ ਤੇ ਸਾਰਿਆਂ ਨੂੰ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਧਾਈ ਦਿੰਦਾ ਜੀ। ਧੰਨਵਾਦ, ਸ਼ੁਕਰੀਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।